ਪਿੰਡ ਨਿਆਲ ਦੇ ਵਿੱਚ ਉਹ ਪਰਿਵਾਰਾਂ ਨਾਲ ਵਾਪਰੀ ਹੈ ਜਿਹੜੇ ਮੁੱਢ ਤੋਂ ਹੀ ਕਿਰਤ ਨਾਲ ਜੁੜੇ ਹੋਏ ਹੈ, ਕਿਰਤ ਕਰਨ ਵਾਲੇ ਹੈ, ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹੈ। ਅੱਜ ਉਹ ਹਾਲਾਤ ਬਣ ਗਏ ਕਿ ਇਸੇ ਇਮਾਨਦਾਰ ਸਾਥੀਆਂ ਨੂੰ ਇਨਸਾਫ ਦਿਵਾਉਣ ਵਾਸਤੇ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ, ਕਿਉਂਕਿ ਬਹੁਤ ਬੁਲਾਰਿਆਂ ਨੇ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕੀਤੀਆਂ। ਮੈਂ ਉਹਨਾਂ ਨੂੰ ਨਾ ਦੁਹਰਾਵਾਂ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪ੍ਰਸ਼ਾਸਨ ਦੇ ਵਿੱਚ ਤਬਦੀਲੀਆਂ ਹੁੰਦੀਆਂ ਰਹਿੰਦੀਆਂ, ਪਰ ਜਦੋਂ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਜਿਹੀਆਂ ਰੋਜ਼ ਵੱਖ-ਵੱਖ ਘਟਨਾਵਾਂ ਨੂੰ ਗੁੰਡਾ ਰਾਜ ਅੰਜਾਮ ਦੇ ਰਿਹਾ ਹੈ, ਬਹੁਤ ਇਮਾਨਦਾਰ ਲੋਕ ਇਹਨਾਂ ਗੁੰਡਿਆਂ ਦੇ ਸਤਾਏ ਹੋਏ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਪਰਿਵਾਰਾਂ ਨੂੰ ਪਿੱਛੇ ਰੁਲਦੇ ਛੱਡ ਕੇ ਇਸ ਦੁਨੀਆ ਤੋਂ ਚਲੇ ਜਾਂਦੇ ਆ। ਤਾਂ ਸਾਡੇ ਇਹਨਾਂ ਦੋਵਾਂ ਵੀਰਾਂ ਨੇ ਉਸ ਵੀਡੀਓ ਦੇ ਵਿੱਚ ਬਹੁਤ ਦਰਦ ਭਰੇ ਸ਼ਬਦ ਬਿਆਨ ਕੀਤੇ ਆ ਕਿ ਸਾਡੀ ਇਹ ਵੀਡੀਓ ਵਾਇਰਲ ਕਰਿਓ ਭਾਈ, ਜੇ ਅਸੀਂ ਸੱਚੇ ਹੋਏ, ਜਿਹਦੇ ਹੱਥ ਮੋਬਾਈਲ ਲੱਗਣਾ ਉਹ ਆਪਣੇ ਧਰਮ ਨੂੰ ਮੰਨ ਕੇ ਉਹ ਵਾਇਰਲ ਕਰਦੇ ਕਿ ਸਾਨੂੰ ਇਨਸਾਫ ਤਾਂ ਦਵਾਇਓ, ਜੇ ਅਸੀਂ ਸੱਚੇ ਹੋਏ ਸਾਡੀ ਪੜਤਾਲ ਕਰ ਲਿਓ। ਉਹ ਸਭ ਕੁਝ ਸਮੁੱਚੇ ਇਲਾਕੇ ਦੇ ਲੋਕਾਂ ਨੂੰ ਪਤਾ ਲੱਗ ਗਿਆ, ਕਿਉਂਕਿ ਬਾਈ ਪੜਤਾਲਾਂ ਉਹਨਾਂ ਲੋਕਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਪਿੱਛੇ ਪਰਿਵਾਰਾਂ ਦੇ ਵਰਤ ਵਰਤੇਵੇ ਬਹੁਤ ਮਾੜੇ ਹੋਣ ਜਾਂ ਉਹਨਾਂ ਦੇ ਪਰਿਵਾਰਾਂ ਦੇ ਪਿੱਛੇ ਲੰਮੇ ਸਮੇਂ ਤੋਂ ਦਾਗ ਲੱਗੇ ਤੁਰੇ ਆਉਂਦੇ ਹੋਣ। ਪਰ ਇਹ ਦੋਵੇਂ ਵੀਰਾਂ ਦੇ ਪਰਿਵਾਰ ਅਜਿਹੇ, ਮਾਂ ਪਿਓ ਅਜਿਹੇ ਜਿਹੜਿਆਂ ਨੇ ਚੰਗੀ ਮੱਤ ਦਿੱਤੀ ਹੈ ਕਿ ਚੋਰੀਆਂ ਚੱਪਿਆਂ ਤੋਂ ਦੂਰ ਰਹਿ ਕੇ ਘੱਟ ਖਾ ਲਓ, ਪਰਿਵਾਰ ਨੂੰ ਘੱਟ ਖਵਾ ਲਓ, ਕਿਰਤ ਕਰ ਲਓ। ਤਾਂ ਉਸ ਤਰੀਕੇ ਨਾਲ ਇਹਨਾਂ ਵੀਰਾਂ ਨੇ ਉਸ ਰਸਤੇ ਤੇ ਚੱਲਣ ਦਾ ਤਹੱਈਆ ਕੀਤਾ ਹੋਇਆ ਸੀ ਬਾਈ। ਜੇ ਅੱਜ ਦੇ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿਣਾ ਪੈ ਗਿਆ ਕਿ ਸਾਡੇ ਉੱਤੇ ਜਿਹੜੇ ਇਲਜ਼ਾਮ ਲਾਏ ਗਏ ਆ, ਜਿਵੇਂ ਕਹਿ ਰਿਹਾ ਬਾਈ ਕਿ ਅਸੀਂ ਬਾਈ 65,000 ਤਾਂ ਕਦੇ ਇਕੱਠਾ ਦੇਖਿਆ ਹੀ ਨਹੀਂ। ਜੇ 65,000 ਰੁਪਇਆ ਚੋਰੀ ਕੀਤਾ ਹੁੰਦਾ ਤਾਂ ਜਦੋਂ ਗੱਲ ਹੋਈ ਹੈ ਉਸ ਮਾਲਕ ਨਾਲ, ਉਸ ਪੁਲਸੀਏ ਨਾਲ ਜਿਹਦੀ ਗੱਡੀ ਤੇ ਸੀ, ਉਹ ਜਦੋਂ ਕਹਿੰਦਾ ਵੀ ਆਹ ਘਟਨਾ ਵਾਪਰ ਗਈ, ਉਹਦੇ ਬੋਲ ਆ ਕਿ ਤੂੰ ਇਸ ਆ ਜਾ ਬਾਈ ਗੱਡੀ ਲੈ ਕੇ, ਕੋਈ ਗੱਲ ਨਹੀਂ, ਬਹਿ ਕੇ ਕਰ ਲਾਂਗੇ ਗੱਲ। ਤਾਂ ਜੇ ਇਹਨਾਂ ਨੇ 65,000 ਚੋਰੀ ਕੀਤਾ ਹੁੰਦਾ ਤਾਂ ਇਹ ਉਹ ਗੱਡੀ ਲੈ ਕੇ ਨਹੀਂ ਆਉਂਦੇ ਸੀ, ਉਹਨੂੰ ਫੋਨ ਨਹੀਂ ਕਰਦੇ ਸੀ, ਤਾਂ ਇਹ ਗੱਡੀ ਕਿਤੇ ਖੜਾ ਕੇ ਉੱਥੋਂ ਰਫੂ ਚੱਕਰ ਹੋ ਸਕਦੇ ਸੀ ਬਾਈ। ਪਰ ਇਹਨਾਂ ਵੀਰਾਂ ਨੇ ਆਪਣੀ ਇਮਾਨਦਾਰੀ ਨੂੰ ਜਿੰਦਾ ਰੱਖਣ ਵਾਸਤੇ ਆਪਣੇ ਸਰੀਰ ਦੀ ਆਪਣੀ ਕੁਰਬਾਨੀ ਦੇਤੀ ਤੇ ਪਰਿਵਾਰਾਂ ਨੂੰ ਰੁਲਦੇ ਛੱਡ ਗਏ। ਇਮਾਨਦਾਰੀ ਦੀ ਜਿੰਦਾ ਮਿਸਾਲ ਬਣ ਗਏ ਤੇ ਉਹ ਧੱਬੇ ਲੱਗੇ ਹੋਏ ਕੀਤੇ ਹੋਏ ਜਲੀਲ ਉਹਨਾਂ ਗੁੰਡਿਆਂ ਦੇ ਬੋਲ ਕੇ ਗਏ ਆ ਸਾਡੇ ਹਰਿਆਊ ਦੇ ਦੋ ਬੁਲਾਰੇ ਭੈਣ ਤੇ ਬਾਈ ਜਗਮੀਤ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੇ ਪਿੰਡ ਦੇ ਅਸੀਂ ਖੜਾਂਗੇ ਜਿੱਥੋਂ ਤੱਕ ਖੜਨਾ ਪਿਆ। ਤਾਂ ਬਾਈ ਇੱਥੋਂ ਗੱਲ ਅੱਗੇ ਤੁਰਦੀ ਹੈ ਕਿ ਜੇ ਕਿਸੇ ਗੱਲ ਦੇ ਵਿੱਚ ਬੇਈਮਾਨਾ ਹੁੰਦਾ ਤਾਂ ਇਹ ਦੋਵੇਂ ਆਤਮ ਹੱਤਿਆ ਨਹੀਂ ਕਰਦੇ ਸੀ, ਇਹ ਉਹਨਾਂ ਦੇ ਕੀਤੇ ਹੋਏ ਕਤਲ ਹੈ। ਕਿਉਂਕਿ ਇਹਨਾਂ ਨੂੰ ਉਹ ਮਹਿਸੂਸ ਹੋ ਗਿਆ ਕਿ ਸਾਡੇ ਬੱਚੇ, ਸਾਡੇ ਮਾਪਿਓ, ਸਾਡੇ ਬਜ਼ੁਰਗਾਂ ਦੇ ਨਾਂ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਕਿਰਤਾਂ ਕਰਦੇ ਚਲੇ ਗਏ। ਕਿਉਂਕਿ ਮੈਂ ਦੇਖਿਆ ਇਹਨਾਂ ਦੇ ਦਾਦਿਆਂ ਨੂੰ ਕਿ ਉਹ ਕਿਰਤ ਨਾਲ ਜੁੜੇ ਹੋਏ ਲੋਕ ਸੀ, ਇਹਨਾਂ ਦੇ ਪਿਓ ਵੀ ਕਿਰਤ ਨਾਲ ਜੁੜੇ ਹੋਏ ਆ ਬਈ। ਤਾਂ ਉਹਨਾਂ ਲੋਕਾਂ ਨੂੰ ਇਹ ਸ਼ਰਮ ਨਹੀਂ ਆਈ ਕਿ ਜਿਹੜੇ ਲੋਕ ਬੰਦੇ ਤੈਨੂੰ ਦੱਸ ਸਕਦੇ ਆ ਕਿ ਅਸੀਂ ਬਈ ਆਹ ਘਟਨਾ ਵਾਪਰ ਗਈ, ਆ ਰਹੇ ਆ, ਤਾਂ ਉਹ ਬੰਦਿਆਂ ਨੇ ਸੋਚਿਆ ਇਹਨਾਂ ਵੀਰਾਂ ਨੇ ਕਿ ਸਾਡੇ ਦਾਦੇ ਪੜਦਾਦਿਆਂ ਦੇ ਨਾਂ ਨੂੰ ਲਾਜ ਲੱਗਣੀ ਹੈ, ਸਾਡੇ ਮਾਂ ਪਿਓਾਂ ਦੇ ਨਾਂ ਨੂੰ ਲਾਜ ਲੱਗਣੀ ਹੈ ਕਿ ਅਸੀਂ ਚੋਰੀ ਕੀਤੀ ਹੈ, ਸਾਡੇ ਤੇ ਕਲੰਕ ਲੱਗ ਗਿਆ, ਅਸੀਂ ਇਸ ਨੂੰ ਮਿਟਾ ਨਹੀਂ ਸਕਦੇ। ਤਾਂ ਇਹ ਵੀਰ ਉਹ ਕਦਮ ਗਲਤ ਚੁੱਕ ਕੇ ਇਸ ਦੁਨੀਆ ਤੋਂ ਚਲੇ ਗਏ। ਤਾਂ ਭਰਾਵੋ, ਪਰਿਵਾਰ ਰੋਲ ਰਹੇ ਆ, ਪੁਲਿਸ ਪ੍ਰਸ਼ਾਸਨ ਸਮਾਂ ਲੈ ਗਿਆ, ਸਮਾਂ ਲੈ ਕੇ 11 ਵਜੇ ਤੱਕ ਦੀ ਗੱਲ ਆ ਗਿਆ ਕਿ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਬੁਲਾਰੇ ਬੋਲ ਗਏ, ਹੋਰ ਬੰਦੇ ਭਾਈ ਬੋਲ ਗਏ ਕਿ ਜਦੋਂ ਕੋਈ ਹੱਕਾਂ ਵਾਸਤੇ ਆਵਾਜ਼ ਉੱਠਦੀ ਹੈ, ਕੋਈ ਐਲਾਨ ਹੋ ਜਾਂਦਾ ਸਰਕਾਰਾਂ ਦੇ ਖਿਲਾਫ, ਆਹ ਦੇਖਦਾ ਜਬਰੀ ਜ਼ਮੀਨਾਂ ਦੇ ਕਬਜ਼ੇ ਹੋ ਰਹੇ ਆ, ਕਿਸਾਨਾਂ ਮਜ਼ਦੂਰਾਂ ਤੋਂ ਛੁਡਾਏ ਜਾ ਰਹੇ ਆ, ਤਾਂ ਉਸ ਤੋਂ ਪਹਿਲਾਂ ਹੀ 3-3 ਵਜੇ, 2:30-2:30 ਵਜੇ ਰਾਤਾਂ ਨੂੰ ਘਰਾਂ ਚੋਂ ਭਜਾ ਲੈਂਦੇ ਆ, ਆਗੂਆਂ ਨੂੰ ਗ੍ਰਿਫਤਾਰ ਕਰ ਲੈਂਦੇ ਆ ਬਾਈ। ਤਾਂ ਜਦੋਂ ਦੀ ਇਹ ਘਟਨਾ ਵਾਪਰੀ ਹੈ, ਪਤਾ ਲੱਗ ਗਿਆ, ਵੀਡੀਓ ਵਾਇਰਲ ਹੋ ਗਈ, FIR ਤੋਂ ਪਹਿਲਾਂ ਹੀ ਉਹਨਾਂ ਕੋਲੇ ਚਲੀ ਗਈ, ਤਾਂ ਕਾਰਵਾਈ ਕਰਨ ਦੀ ਹਰਕਤ ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਨਹੀਂ ਹੈ। ਇੱਥੋਂ ਪਤਾ ਲੱਗਦਾ ਕਿ ਆਹ ਗਰੀਬ ਲੋਕਾਂ ਦੇ ਹਮਾਇਤੀ ਕੌਣ ਹੈ, ਕਿ ਆਹ ਹਰਾ ਪੈਨ ਚਲਾਉਣ ਵਾਲੇ ਲੋਕ ਹੈ ਜਾਂ ਕਿਰਤ ਕਰਨ ਵਾਲੇ ਲੋਕ ਆ ਜਿਹੜੇ ਮੋਰਚਿਆਂ ਦੇ ਵਿੱਚ ਬਹਿ ਕੇ ਇਹਨਾਂ ਵੀਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਤਪਦੀਆਂ ਧੁੱਪਾਂ ਤੇ ਵਰਦੇ ਮੀਂਹ ਦੇ ਵਿੱਚ ਬੈਠੇ ਆ। ਧੰਨੋ ਬਾਈ ਤੁਸੀਂ ਕਿ ਇਹਨਾਂ ਵੀਰਾਂ ਨੇ ਤਾਂ ਨਹੀਂ ਦੇਖਣਾ, ਪਰ ਦੁਨੀਆ ਦੇ ਵਿੱਚ ਤੁਸੀਂ ਮਿਸਾਲ ਕਾਇਮ ਕਰ ਦਿਓਗੇ ਕਿ ਜੇ ਅਜਿਹੇ ਲੋਕ ਕਿਰਤ ਕਰਨ ਵਾਲੇ ਲੋਕਾਂ ਦੇ ਉੱਤੇ ਜ਼ਬਰ ਕਰਦੇ, ਉਹਨਾਂ ਨੂੰ ਮਜਬੂਰ ਕਰਦੇ ਆ ਮੌਤ ਦੇ ਰਸਤੇ ਚੁਣਨ ਵਾਸਤੇ, ਤਾਂ ਉਹ ਨਾਲ ਤੋਂ ਉਹਦੇ ਇੱਕ ਗੱਲ ਖੜੀ ਹੋਈ, ਇੱਕ ਕਤਾਰ 'ਚ ਕਿਰਤੀ ਲੋਕ ਖੜੇ ਹੋਣਗੇ ਕਿ ਇਹਨਾਂ ਲੋਕਾਂ ਨੂੰ ਜਿਹੜਾ ਨੇ ਇਹਨਾਂ ਨੂੰ ਰਸਤੇ ਮੌਤ ਵਾਲਾ ਚੁਣਨ ਵਾਸਤੇ ਮਜਬੂਰ ਕੀਤਾ, ਤਾਂ ਬਖਸ਼ਿਆ ਸੋਨੂੰ ਵੀ ਨਹੀਂ ਜਾਣਾ। ਖਿੱਚ ਲੈਣਗੇ ਲੋਕ ਇਹ ਕਿਰਤ ਕਰਨ ਵਾਲੇ ਸੰਘਰਸ਼ੀ ਲੋਕ ਉਹ ਖੱਡਾਂ ਦੇ ਵਿੱਚੋਂ ਫੜ ਕੇ, ਜਿੱਥੇ ਤੁਸੀਂ 2-3 ਦਿਨਾਂ ਤੋਂ ਵੜੇ ਬੈਠੇ ਹੋ। ਕਿਉਂਕਿ ਆਪਾਂ ਕਹਿੰਦੇ ਆ ਬਾਈ ਕਿ ਕਾਨੂੰਨ ਦੇ ਰਖਵਾਲੇ, ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਆ, ਫੜ ਲੈਂਦੇ ਆ ਜਾ ਕੇ ਦੋਸ਼ੀਆਂ ਨੂੰ, ਪਰ ਅਸੀਂ ਉਹ ਦੇਖ ਲਿਆ ਕਿ ਕਾਨੂੰਨ ਦੇ ਹੱਥ ਕਹਿਣ 'ਚ ਲੰਬੇ ਜ਼ਰੂਰ ਹੋ ਸਕਦੇ ਆ, ਪਰ ਕੰਮ ਕਰਨ ਦੇ ਵਿੱਚ ਛੋਟੇ ਹੋ ਜਾਂਦੇ ਆ ਬਾਈ, ਇਨਸਾਫ ਦਿਵਾਉਣ ਵਾਲੇ ਪਾਸੇ ਨਹੀਂ ਜਾਂਦੇ। ਕਿਉਂਕਿ ਉਹ ਹਰੇ ਬੰਨ ਚਲਾਉਣ ਵਾਲੇ ਆ, ਤੁਹਾਡੀਆਂ ਕਿਰਤੀ ਲੋਕਾਂ ਦੀਆਂ ਵੋਟਾਂ ਨਾਲ ਸਰਕਾਰ ਬਣਾਉਣ ਵਾਲੇ, ਜਿਹੜੇ ਪੂਰੇ ਪੰਜਾਬ ਦੇ ਵਿੱਚੋਂ ਰਿਆਸਤ ਪਾਰਟੀਆਂ ਨੂੰ, ਵਿਰਾਸਤੀ ਪਾਰਟੀਆਂ ਨੂੰ ਧੋ ਕੇ ਸੁੱਟ ਗਏ, ਤਾਂ ਉਹਨਾਂ ਦੇ ਵਿੱਚੋਂ ਇਹ ਆਸਾਂ ਜਾਗੀਆਂ ਸਾਡੀ ਨੌਜਵਾਨੀ ਦੇ, ਸਾਡੇ ਕਿਰਤੀਆਂ ਨੂੰ ਕਿ ਤੀਜਾ ਬਦਲ ਦੇਖਣਾ, ਤਾਂ ਤੀਜੇ ਬਦਲ ਦੇ ਨਤੀਜੇ ਬਾਈ ਭੁਗਤਣੇ ਪੈ ਰਹੇ ਆ। ਬਹੁਤ ਹਰ ਦਿਨ ਨਸ਼ਿਆਂ ਦੀ ਭੇਟ ਨੌਜਵਾਨ ਚੜ੍ਹ ਰਹੇ ਆ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੱਡੇ ਬੋਰਡ ਲੱਗਦੇ ਆ, ਤੁਹਾਡੀ ਕਿਰਤ ਲੁੱਟੀ ਜਾ ਰਹੀ ਹੈ, ਤੁਹਾਡੇ ਉੱਤੇ ਪਰਚੇ ਪਾਏ ਜਾ ਰਹੇ ਆ ਨਜਾਇਜ਼। ਆ ਨਸ਼ਾ ਕਰਨ ਵਾਲੇ ਵੀਰ ਜਿਹੜੇ ਲਾਏ ਆ ਨਸ਼ਿਆਂ ਤੇ, ਉਹਨਾਂ ਨੂੰ ਫੜ ਫੜ ਜੇਲ੍ਹਾਂ 'ਚ ਸੁੱਟ ਰਹੇ ਆ। ਜਿਹੜੇ ਮਗਰਮੱਛ ਵੱਡੀਆਂ ਤਸਕਰੀਆਂ ਕਰਦੇ ਆ, ਜਿਨ੍ਹਾਂ ਦੇ ਕੋਲੋਂ ਇਹਨਾਂ ਦੇ ਘਰ ਭਰੇ ਜਾਂਦੇ ਆ, ਹਿੱਸੇ ਜਾਂਦੇ ਆ, ਬਾਈ ਮਜਾਲ ਨਹੀਂ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਅੱਖ ਭਰ ਕੇ ਤੱਕ ਲੇ ਜਾਂ ਉਹਨਾਂ ਤੇ ਕਾਰਵਾਈ ਕਰ ਲੇ। ਪਰ ਇਹ ਲੋਕ ਰਾਜ ਕਰਨ ਵਾਲੇ, ਕਿਉਂਕਿ ਉਹ ਕੁਰਸੀ ਆ ਬਾਈ, ਚਾਹੇ ਇੱਥੇ ਤੁਹਾਡੇ ਕਿਰਤੀਆਂ ਦੇ ਵਿੱਚ ਅੱਜ ਵੀ ਬਹੁਤ ਸਿਆਸੀ ਬੋਲ ਕੇ ਗਏ ਆ ਭਰਾ ਸਾਡੇ, ਜੇ ਕੱਲ ਨੂੰ ਉਹਨਾਂ ਦੀਆਂ ਵੀ ਸਰਕਾਰਾਂ ਬਣਦੀਆਂ ਨੇ, ਉਹ ਕੁਰਸੀ ਅਜਿਹੀ ਹੈ ਕਿ ਬੈਠਣ ਸਾਰ ਬੰਦੇ ਦਾ ਦਿਮਾਗ ਬਦਲ ਦਿੰਦੀ ਹੈ। ਕਿਉਂਕਿ ਉਹ ਕੁਰਸੀ ਦੇ ਉੱਤੇ, ਉਹ ਕੁਰਸੀ ਦੇ ਆਲੇ ਦੁਆਲੇ ਉਹ ਜਿਹੜਾ ਮੁੱਖ ਮੰਤਰੀ ਬਣਦਾ ਉਹਦਾ ਦਿਮਾਗ ਨਹੀਂ ਚੱਲਦਾ। ਉਹ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ, ਅਜਿਹੇ ਸਮਗਲਰ ਵੱਡੇ ਬਿਜ਼ਨਸਮੈਨਾਂ ਦੀਆਂ ਨੀਤੀਆਂ, ਜਿਹੜੇ ਪੂਰੇ ਪੰਜਾਬ ਨੂੰ ਕੀ ਪੂਰੇ ਦੇਸ਼ ਨੂੰ ਹੱਥ ਦੇ ਵਿੱਚ ਕਰਨਾ ਚਾਹੁੰਦੇ, ਉਹਨਾਂ ਦੀਆਂ ਨੀਤੀਆਂ ਘੁੰਮਦੀਆਂ। ਉਹ ਨੀਤੀਆਂ ਦੇ ਵਿੱਚੋਂ ਤੁਹਾਡੇ ਚੁਣੇ ਹੋਏ ਲੋਕਾਂ ਦੇ ਦਿਮਾਗ ਚੱਲਣੋਂ ਬੰਦ ਹੋ ਜਾਂਦੇ ਆ। ਇਹ ਓਨਾ ਸਮਾਂ ਚੱਲਦੇ ਆ ਜਿੰਨਾ ਸਮਾਂ ਤੁਹਾਡੇ ਪਿੰਡ ਦੇ ਵਿੱਚ ਆਉਂਦੇ ਆ। ਇਲੈਕਸ਼ਨ ਨਹੀਂ ਹੁੰਦੀ। ਉਹੀ ਕੁਲਵੰਤ ਐਮਐਲਏ ਹਲਕੇ ਸ਼ੁਤਰਾਣੇ ਦਾ, ਜਿਹੜਾ ਇਲੈਕਸ਼ਨ ਤੋਂ ਬਾਅਦ ਕਦੇ ਨਿਆਲ ਪਿੰਡ ਦੀ ਸਾਰ ਨਹੀਂ ਲਈ ਪੂਰੀ ਪ੍ਰੋਪਰ ਕਿ ਅਸੀਂ ਉਰੇ ਕੋਈ ਕਾਰਜ ਕਰ ਦਈਏ। ਅੱਜ ਤੀਜੇ ਦਿਨ ਅੱਖਾਂ ਮਗਰਮੱਛ ਵਾਲੇ ਹੰਝੂ ਡੇਗਣ ਆ ਗਿਆ, ਪਰਿਵਾਰ ਕੋਲੇ ਦੁੱਖ ਵੰਡਾਉਣ ਆਇਆ।
ਅੱਜ ਪਤਾ ਲੱਗਿਆ, ਹਲਕੇ 'ਚ ਬੈਠਾ ਜਾਗ ਆਈ ਹੈ ਕਿ ਨਿਆਲ ਦੇ ਵਿੱਚ ਦੋ ਮੌਤਾਂ ਹੋਈਆਂ ਨੇ। ਉਹ ਮੌਤਾਂ ਕਿਵੇਂ ਹੋਈਆਂ ਨੇ, ਉਹਨੂੰ ਅੱਜ ਜਾਗ ਆਈ ਹੈ ਕਿ ਮੈਂ ਇਹਨਾਂ ਲੋਕਾਂ ਨਾਲ, ਪਰਿਵਾਰਾਂ ਨਾਲ ਦੁੱਖ ਸਾਂਝਾ ਕਰਾਂ। ਇਹ ਇੱਥੋਂ ਦੇ ਐਮਐਲਏ, ਰਾਜ ਸੱਤਾ ਹਾਸਲ ਕਰਨ ਵਾਲੇ, ਉਹਨਾਂ ਦੇ ਫਰਜ਼ ਕੀ ਬਣਦੇ? ਇੱਕ ਮਿੰਟ ਜੀ। ਉਹਨਾਂ ਦੇ ਫਰਜ਼ ਕੀ ਬਣਦੇ ਆ ਕਿ ਆ ਪ੍ਰਸ਼ਾਸਨ ਨਾਲ ਤੇ ਸਰਕਾਰ ਦੀ ਆਵਾਜ਼ ਆ ਗਰੀਬਾਂ ਦੇ ਹੱਕ ਵਿੱਚ ਉਠਾਉਣ ਦੀ ਹੁੰਦੀ ਹੈ। ਆ ਸਾਡੇ ਵੀਰਾਂ ਦੀਆਂ ਲੋਥਾਂ ਰੁਲ ਰਹੀਆਂ ਨੇ, ਮੀਂਹ ਵਰਸ ਰਿਹਾ, ਗਰਮੀ ਪੈ ਰਹੀ ਹੈ, ਦੋਵੇਂ ਕੰਮ ਇਹ ਇਕੱਠੇ ਚੱਲਦੇ ਆ ਤੇ ਸਾਡੇ ਵੀਰਾਂ ਦੀ ਮਿੱਟੀ ਰੁਲ ਰਹੀ ਹੈ, ਜਿਹਨੂੰ ਅਸੀਂ ਕਹਿੰਦੇ ਨੇ ਕਿ ਬਾਈ ਮਿੱਟੀ ਹੈ, ਪਰ ਸਾਡੇ ਪਰਿਵਾਰਾਂ ਤੋਂ, ਸਾਡੇ ਨਗਰ ਤੋਂ, ਸਮੁੱਚੇ ਇਲਾਕੇ ਤੋਂ ਸਾਡੇ ਆ ਵੀਰਾਂ ਦੀ ਮਿੱਟੀ ਨਹੀਂ ਸਮੇਟੀ ਗਈ, ਕਿਉਂਕਿ ਸਾਨੂੰ ਇਨਸਾਫ ਨਹੀਂ ਮਿਲਿਆ ਹਜੇ ਤੱਕ। ਆਸ ਕਰਦੇ ਆ, ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਕਿ ਜਦੋਂ ਤੱਕ ਇਹਨਾਂ ਭਰਾਵਾਂ ਦੀਆਂ ਲੋਥਾਂ ਦਾ ਉਦੋਂ ਤੱਕ ਸੰਸਕਾਰ ਨਹੀਂ ਹੁੰਦਾ ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਨਹੀਂ ਕਰਾ ਲੈਂਦੇ। ਮੋਰਚੇ ਦੇ ਵਿੱਚ ਆਉਣਾ, ਜਾਬਤੇ ਦੇ ਵਿੱਚ ਰਹਿਣਾ, ਲੰਮਾ ਸਮਾਂ ਚੱਲਣਾ। ਬੇਨਤੀ ਹੈ ਬਾਈ, ਸ਼ਬਦ ਕੌੜਾ ਹੋ ਸਕਦਾ ਹੈ, ਕੋਈ ਬੁਲਾਰਾ ਬੋਲੇ, ਆਲੇ ਦੁਆਲੇ ਇਕੱਠ ਨਾ ਕਰੋ, ਸਾਡੀਆਂ ਭੈਣਾਂ ਬੈਠੀਆਂ। ਜਦੋਂ ਦੇ ਆਪਾਂ ਮਾਈਕਾਂ ਤੋਂ ਸਟੇਜ ਸ਼ੁਰੂ ਕੀਤੀ ਹੈ, ਇੱਕ ਭੈਣ ਨਹੀਂ ਖੜੀ ਹੋਈ। ਅਸੀਂ ਉਰੋਂ ਬੇਨਤੀਆਂ ਕਰਕੇ ਥੱਕ ਗਏ ਕਿ ਬਹਿ ਜਾਓ ਬਾਈ, ਆਹ ਮਾਈਕਾਂ ਦੇ ਖਰਚੇ ਤੁਹਾਡੇ ਵਾਸਤੇ ਆ, ਬਹਿ ਜਾਓ ਬਾਈ। ਪਰ ਅਸੀਂ ਬਾਈ ਜੇ ਕਿੱਡੀ ਦੁੱਖ ਦੀ ਘਟਨਾ ਦੇ ਵਿੱਚ ਆਏ ਆ, ਮੋਰਚਾ ਲਾ ਕੇ ਹੱਕ ਦਿਵਾਉਣਾ ਆ, ਜੇ ਪਰਿਵਾਰ ਦੇ ਘਰੇ ਜਾਂਦੇ ਤਾਂ ਉੱਥੇ ਵੀ ਤਰਪਾਲਾਂ ਦੇ ਉੱਤੇ ਬਹਿੰਦੇ, ਇਹ ਵੀ ਤੁਹਾਡੇ ਬੈਠਣ ਵਾਸਤੇ ਹੈ। ਇਹ ਸੋਗ ਦੇ ਵਿੱਚ ਆ ਕਿ ਬਹਿ ਕੇ ਬੁਲਾਰੇ ਸੁਣੋ, ਬੁਲਾਰਿਆਂ ਦੀ ਗੱਲ ਕੀ ਹੈ ਉਹ ਚੋਂ ਕੱਢੋ ਕਿ ਬਾਈ ਆਹ ਗੱਲ ਦੇ ਉੱਤੇ ਠੀਕ ਨਹੀਂ ਲੱਗਦੀ, ਕਿ ਅਗਲਾ ਰਸਤਾ ਕੀ ਚੁਣ ਲਈਏ, ਇਹ ਸੰਘਰਸ਼ ਨੂੰ ਤੇਜ਼ ਕਿਵੇਂ ਕਰ ਲਈਏ, ਇਹ ਸੰਘਰਸ਼ ਦਾ ਮੂੰਹ ਕਿੱਧਰ ਨੂੰ ਕਰ ਦਈਏ ਜੇ ਸਾਡੀ ਗੱਲ ਨਹੀਂ ਸੁਣਦੀ ਇੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ। ਸਾਨੂੰ ਉਹ ਗੱਲਾਂ ਵਿਚਾਰਨ ਦੀ ਲੋੜ ਹੈ, ਨਾ ਕਿ ਅਸੀਂ ਬਾਈ ਇਕੱਠੇ ਹੋ ਕੇ ਖੜੀਏ। ਠੀਕ ਹੈ, ਬਰਸਾਤ ਹੈ, ਉਦੋਂ ਪਹਿਲਾਂ ਗਰਮੀ ਸੀ, ਬਿੰਦ ਝੱਟ ਟੈਂਟਾਂ ਦਾ ਪ੍ਰਬੰਧ ਨਹੀਂ ਸੀ, ਖੜ ਗਏ, ਉਹ ਮਜਬੂਰੀ ਹੋ ਸਕਦੀ ਹੈ, ਪਰ ਮੇਰਾ ਵੀਰ ਜੱਚ ਕੇ ਬੈਠੋ, ਰਾਤਾਂ ਲੱਗਣੀਆਂ, ਲੰਮਾ ਚੱਲਣਾ, ਪਰ ਇਹ ਤਹੱਈਆ ਕਰ ਲਓ ਕਿ ਜਿੰਨੇ ਇਲਾਕੇ ਦੇ ਵਿੱਚੋਂ ਸਾਡੇ ਵੀਰ ਭਰਾ ਆਉਂਦੇ ਆ, ਸਾਡੇ ਸਮੁੱਚੇ ਨਗਰ ਵੱਲੋਂ ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ ਆ ਤੇ ਚਾਹ ਪਾਣੀ ਦਾ ਪ੍ਰਬੰਧ ਸਾਡੀ ਡਿਊਟੀ ਆ ਬਾਈ, ਅਸੀਂ ਉਹਨੂੰ ਜ਼ਿੰਮੇਵਾਰੀ ਨਾਲ ਕਰੀਏ ਤੇ ਆਏ ਹੋਏ ਸਾਰੇ ਵੀਰਾਂ ਨੂੰ, ਉਹਨਾਂ ਨੂੰ ਜੀ ਆਇਆਂ ਨੂੰ ਆਖੀਏ ਕਿ ਸਾਡੇ ਦੁੱਖ ਦੀ ਘੜੀ ਦੇ ਵਿੱਚ ਇਲਾਕੇ ਦੇ ਲੋਕ ਸ਼ਰੀਕ ਹੋਏ ਆ। ਹਰ ਇੱਕ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਆਉਂਦਾ, ਉਹਦਾ ਹਿਰਦਾ ਵਲੂੰਦਰਿਆ ਹੋਇਆ ਕਿ ਐਡੀ ਮਾੜੀ ਘਟਨਾ ਵਾਪਰ ਗਈ ਤਾਂ ਸਰਕਾਰ ਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤੇ ਹੈ। ਸੋ ਭਰਾਵੋ, ਬਹੁਤ ਕੁਝ ਆ ਗੱਲਾਂ ਕਰਨ ਨੂੰ, ਦੁਬਾਰਾ ਤੁਹਾਡੇ ਨਾਲ ਕਰ ਲਾਂਗੇ ਸਮਾਂ ਮਿਲਿਆ, ਪਰ ਬੇਨਤੀ ਹੈ ਕਿ ਜਾਬਤੇ ਦੇ ਵਿੱਚ ਰਹਿ ਕੇ ਸੰਘਰਸ਼ ਦੇ ਮੋਰਚੇ ਵਿੱਚ ਸ਼ਾਮਲ ਹੋਇਓ ਤਾਂ ਸਾਡੀਆਂ ਭੈਣਾਂ ਤੋਂ ਸਿੱਖੋ ਕਿ ਉਹ ਉਸ ਵਕਤ ਦੀਆਂ ਨਹੀਂ ਉੱਠੀਆਂ, ਜਹਾਨਾਂ ਦੀ ਅੱਤ ਦੀ ਗਰਮੀ ਵੀ ਪੈ ਗਈ, ਬਾਰਿਸ਼ ਵੀ ਹੋ ਗਈ, ਅਸੀਂ ਜੇ ਚਾਰ ਕਣੀਆਂ ਆ ਗਈਆਂ ਭੱਜ ਗਏ, ਧੁੱਪ ਲੱਗੀ ਤਾਂ ਭੱਜ ਗਏ, ਤਾਂ ਐਵੇਂ ਸੰਘਰਸ਼ ਨਹੀਂ ਜਿੱਤੇ ਜਾਂਦੇ। ਸੰਘਰਸ਼ ਜਿੱਤਣਾ, ਇਨਸਾਫ ਦਿਵਾਉਣਾ ਤਾਂ ਬਾਈ ਜੱਟ ਕੇ ਬੈਠਣਾ ਪੈਣਾ। ਉਹ ਬਹੁਤ ਸਾਡੇ ਵੀਰ ਉਹ ਜਿਹੇ ਬੁਲਾਰੇ ਹੈ ਕਿ ਜਿਹੜਾ ਕੋਲੇ ਸਮਾਂ ਘੱਟ, ਹਮਦਰਦੀ ਜਤਾ ਜਾਂਦੇ ਆ, ਬੋਲ ਕੇ ਚਲੇ ਜਾਂਦੇ ਆ। ਸਾਨੂੰ ਇਸ ਗੱਲਾਂ ਦੇ ਉੱਤੋਂ ਇਹ ਨਹੀਂ ਸੋਚਣਾ ਚਾਹੀਦਾ ਕਿ ਬੋਲਣ ਵਾਸਤੇ ਆਏ ਤੁਰ ਗਏ। ਬਾਈ ਹਾ ਦਾ ਨਾਰਾ ਮਾਰਨਾ ਹੈ, ਸਾਡੇ ਨਾਲ ਹੈ ਉਹ। ਕੰਮ ਦੀ ਸਮੇਂ ਦੀ ਘਾਟ ਹੋ ਸਕਦੀ ਹੈ, ਮਜਬੂਰੀਆਂ ਹੋ ਸਕਦੀਆਂ, ਪਰ ਸਾਡੇ ਨਾਲ ਖੜਿਆ ਦਿਲ ਉਹਨਾਂ ਦਾ ਤੇ ਉਹਨਾਂ ਦੀ ਸੋਚ ਤੇ ਉਹਨਾਂ ਦਾ ਧਿਆਨ ਸਾਡੇ ਨਾਲ ਮੋਰਚਿਆਂ ਦੇ ਵਿੱਚ ਹੈ। ਜਿੱਥੇ ਗੱਲ ਕਰਨਗੇ ਤਾਂ ਸਾਡੇ ਇਸ ਮੋਰਚੇ ਤੇ ਵੀਰਾਂ ਨੂੰ ਇਨਸਾਫ ਦੀ ਗੱਲ ਕਰਨਗੇ, ਤਾਂ ਇਹਦਾ ਪ੍ਰਚਾਰ ਜਾਣਾ। ਇਹਨਾਂ ਗੱਲਾਂ, ਇਹਨਾਂ ਜਿਹੀਆਂ ਗੱਲਾਂ ਤੋਂ ਉੱਪਰ ਉੱਠਣਾ ਪੈਂਦਾ ਸਾਨੂੰ, ਤਾਂ ਮੋਰਚੇ ਜਿੱਤੇ ਜਾਂਦੇ। ਸੋ ਵੀਰੋ, ਲੰਮਾ ਚੱਲਣਾ, ਸਹਿਜ ਮਤੇ ਨਾਲ ਆਪਾਂ ਇਸ ਮੋਰਚੇ ਨੂੰ ਚਲਾਉਣਾ। ਜਿਵੇਂ ਸਰਪੰਚ ਸਾਹਿਬ ਪਹਿਲਾਂ ਬੋਲ ਗਏ ਕਿ ਕੋਈ ਵੀ ਕੈਂਚੀ ਵਾਲੇ ਪਾਸੇ ਨਾ ਜਾਵੇ, ਜਦੋਂ ਇੱਥੋਂ ਐਲਾਨ ਹੋਣਾ, ਕਮੇਟੀ ਨੇ ਫੈਸਲਾ ਦੇਣਾ, ਫਿਰ ਕੈਂਚੀਆਂ ਛੱਡੋ, ਪਤਾ ਨਹੀਂ ਕਿੱਥੇ ਜਾਣਾ ਪੈ ਸਕਦਾ ਹੈ। ਕੋਈ ਅਜਿਹਾ ਪ੍ਰੋਗਰਾਮ ਉਲੀਕਿਆ ਜਾ ਸਕਦਾ ਹੈ, ਤਾਂ ਉਹਦੇ ਉੱਤੇ ਪਹਿਰਾ ਦੇਣਾ ਆਪ ਮਹਾਰਤਾ ਦੇ ਨਾਲ। ਗੁੱਸੇ ਦੇ ਵਿੱਚ, ਸਾਨੂੰ ਦੁੱਖ ਦੇ ਵਿੱਚ ਕੋਈ ਫੈਸਲਾ ਅਜਿਹਾ ਨਾ ਲਈਏ ਕਿ ਜਿਹਦੇ ਨਾਲ ਸਾਡੇ ਇਹਨਾਂ ਮੋਰਚਿਆਂ ਦੇ ਵਿੱਚ ਕੋਈ ਫਰਕ ਧਰਕ ਆਵੇ ਕਿ ਮੋਰਚਾ ਹੱਲੇ। ਅਸੀਂ ਰਲ ਕੇ ਲੜੀਏ, ਜਿੱਤੀਏ ਤੇ ਇਹਨਾਂ ਵੀਰਾਂ ਦੇ ਪਰਿਵਾਰਾਂ ਨੂੰ ਇਨਸਾਫ ਦਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।